ਇਸ ਪਾਸੇ ਆਓ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਅੱਜ ਬਲਾਕ ਫਿਰੋਜ਼ਪੁਰ ਦੇ ਵਿੱਚ APO ਮੀਨੂ ਮੈਡਮ ਅਤੇ BDPO ਦਫ਼ਤਰ ਦੇ ਵਿੱਚ ਬੈਠੇ ਹੋਏ ਆ, ਉਹਨਾਂ ਨਾਲ ਮੀਟਿੰਗ ਹੋਈ ਆ। ਤਾਂ ਇਸ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਮਨਰੇਗਾ ਆਗੂ ਵੀ ਵਿੱਚ ਸ਼ਾਮਲ ਸੀਗੇ, ਜਿਨ੍ਹਾਂ ਵਿੱਚ ਇਹ ਗੱਲ ਰੂਬਰੂ ਹੋ ਕੇ ਖੁੱਲ੍ਹ ਕੇ ਹੋਈ ਆ ਕਿ ਕੁਝ ਪਿੰਡਾਂ ਦੇ ਵਿੱਚ 100 ਦਿਨ ਤੋਂ ਜ਼ਿਆਦਾ ਕੰਮ ਚੱਲਣ ਡਿਆ, ਕੁਝ ਪਿੰਡਾਂ ਦੇ ਵਿੱਚ ਇੱਕ ਇੱਕ ਮਸਟੋਲ ਹੀ ਲੱਗਿਆ, ਕਿਸੇ 'ਚ 4 ਦਿਨ ਦਾ, ਕਿਸੇ ਦਾ 19 ਦਿਨ ਦਾ, ਕਿਸੇ ਦਾ 20 ਦਿਨ ਦਾ, ਬਸ ਇੰਨੀ ਕੁ ਐਵਰੇਜ ਹੀ ਆਈ ਆ। ਸਾਥੀਓ, ਲਗਭਗ ਪਿੰਡਾਂ ਦੇ ਕੰਮ ਪਾਸ ਆ, ਲੁਕੋ ਕੇ ਬੈਠੇ ਹੋਏ ਆ। ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਦੇ ਕੋਲੋਂ ਲੈਟਰ ਵੀ ਜਾਰੀ ਕਰਾਈ ਆ ਕਿ ਜਿਹੜੇ ਪ੍ਰੋਜੈਕਟ ਪਾਸ ਹੋਏ ਹੁੰਦੇ ਆ ਪਿੰਡਾਂ ਦੇ ਕੰਮ ਕਰਨ ਵਾਲੇ, ਉਹਨਾਂ ਦੇ ਸਾਹਮਣੇ ਇੱਕ ਬੋਰਡ ਤੇ ਸੂਚੀ ਲਵਾਈ ਜਾਵੇ। ਉਹ ਵੀ ਅੱਜ ਗੱਲ ਅਸੀਂ ਕੀਤੀ ਆ ਔਰ ਉਸ ਲੈਟਰ ਨੂੰ ਵੀ ਲਾਗੂ ਨਹੀਂ ਕੀਤਾ ਗਿਆ ਤੇ ਮੈਡਮ ਨੇ ਨੋਟ ਕੀਤਾ ਹੈ ਕਿ ਅੱਗੇ ਤੋਂ ਅਸੀਂ ਇਹ ਵੀ ਲਵਾ ਦਿਆਂਗੇ। ਇਹ ਬਹੁਤ ਵੱਡੀ ਗੱਲ ਹੈ ਜੀ, ਜਿਹੜੇ ਪਿੰਡ ਦਾ ਪ੍ਰੋਜੈਕਟ ਪਾਸ ਆ, ਚਾਹੇ ਕਿਸੇ ਮਹਿਕਮੇ ਦਾ ਪਾਸ ਆ ਕੰਮ, ਤੇ ਉਹ ਤੁਹਾਡਾ ਇੱਥੇ ਲਿਖਤੀ ਲੱਗਾ ਹੋਏਗਾ, ਤੁਸੀਂ ਉਹ ਵੇਖ ਕੇ ਕਹਿ ਸਕਦੇ ਹੋ ਕਿ ਆਹ ਕੰਮ ਪਾਸ ਆ, ਉਹ ਸਾਨੂੰ ਕੰਮ ਦਿੱਤਾ ਜਾਵੇ। ਸਾਥੀਓ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜੇ ਸਾਡੇ ਆਗੂਆਂ ਨੇ ਜ਼ਿੰਮੇਵਾਰੀ ਨਹੀਂ ਸਮਝੀ ਤੇ ਅੱਜ ਵੀ ਸਾਡਾ ਉਹ ਫਿੱਕਾ ਰਿਜ਼ਲਟ ਮਿਲਿਆ। ਸ਼ੁੱਕਰਵਾਰ ਤੱਕ ਟਾਈਮ ਲੈ ਗਿਆ BDO ਕਿ ਸਾਡੇ ਜਿਹੜੇ ਮੁਲਾਜ਼ਮ ਨੇ GRS, ਉਹ ਲੱਗੇ ਹੋਏ ਆ ਸਰਵੇ ਦੀ ਡਿਊਟੀ ਵਿੱਚ। ਮੈਨੂੰ ਬਹੁਤ ਸਖਤੀ ਨਾਲ ਡਿਊਟੀਆਂ ਲੱਗੀਆਂ ਹੋਈਆਂ। ਸਾਡੇ GRS ਜਿਹੜੇ ਹੈਗੇ ਆ, ਉਹ ਕੁਝ ਸਸਪੈਂਡ ਹੋ ਗਏ ਆ। ਇਹੋ ਜਿਹੀਆਂ ਗੱਲਾਂ ਕਰਕੇ ਅੱਜ ਵੀ 2-3 ਦਿਨ ਦਾ ਟਾਈਮ ਲੈ ਗਿਆ, ਸ਼ੁੱਕਰਵਾਰ ਨੂੰ ਕਹਿ ਗਿਆ। ਪਰ ਮੈਂ ਬੇਨਤੀ ਕਰੂੰਗਾ ਆਗੂ ਸਾਥੀਆਂ ਨੂੰ ਤੇ ਇਸ ਚੀਜ਼ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਜਦੋਂ GRS form ਭਰਦਾ ਹੈ, ਉਹਨੂੰ ਕਿਹਾ ਜਾਂਦਾ ਕਿ ਮਨਰੇਗਾ ਮਜ਼ਦੂਰਾਂ ਦੇ ਕੰਮ ਕਰਨ ਲਈ ਜਿਹੜਾ ਹੈਗਾ, ਮਨਰੇਗਾ ਦਾ ਕੰਮ ਕਰਨ ਵਾਸਤੇ ਮੁਲਾਜ਼ਮ ਰੱਖਿਆ ਜਾਂਦਾ, ਉਹਦਾ ਫਾਰਮ ਭਰਿਆ ਹੈ ਕਿ ਉਹ ਮਨਰੇਗਾ ਦਾ ਹੀ ਕੰਮ ਚਲਾਊਗਾ। ਤਾਂ ਜਦੋਂ ਮਨਰੇਗਾ ਮਜ਼ਦੂਰ ਕੰਮ ਲਈ ਆਉਂਦੇ ਆ, ਉਹ ਕੀ ਕਹਿੰਦੇ ਆ ਕਿ ਸਾਡਾ GRS ਦੀ ਡਿਊਟੀ ਲੱਗੀ ਹੋਈ ਆ, ਪਰਾਲੀ ਤੇ ਲੱਗੀ ਹੋਈ ਆ, ਚਾਹੇ ਪਾਣੀ ਤੇ ਲੱਗੀ ਹੋਈ ਆ, ਚਾਹੇ ਸਰਵੇ ਤੇ ਲੱਗੀ ਹੋਈ ਆ, ਆਹ ਹੁਣ ਕਹਿੰਦੇ ਆ ਕਾਰਡ ਬਣ ਰਹੇ ਆ, ਉਹਨਾਂ ਤੇ ਲੱਗੀ ਹੋਈ ਆ। ਮਨਰੇਗਾ ਦਾ ਕਾਨੂੰਨ ਜਿਹੜਾ ਹੈਗਾ, ਇਸ ਕਾਰਨ ਹੀ ਦਿਨੋਂ ਦਿਨ ਫਿੱਕਾ ਹੁੰਦਾ ਜਾ ਰਿਹਾ। ਇਸ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਸੇ ਤਰ੍ਹਾਂ ਅੱਜ ਜਿਹੜੀ ਇੱਕ ਹੋਰ ਬਹੁਤ ਵੱਡੀ ਗੱਲ ਹੋਈ ਕਿ ਅੱਗੇ ਕੋਈ ਵੀ ਮਹਿਕਮਾ ਸੀਗਾ, ਭਾਵੇਂ ਉਹ ਰੇਲ ਮਹਿਕਮਾ ਸੀ, ਭਾਵੇਂ ਉਹ ਨਹਿਰ ਮਹਿਕਮਾ ਸੀਗਾ, ਭਾਵੇਂ ਉਹ ਜੰਗਲਾਤ ਮਹਿਕਮਾ ਸੀਗਾ, ਸਾਡੀਆਂ ਕੁੜੀਆਂ ਜਾਂਦੀਆਂ ਸੀਗੀਆਂ ਕੰਮ ਲੈਣ ਵਾਸਤੇ ਜਦੋਂ ਬਲਾਕ 'ਚ, ਤੇ ਬਲਾਕ ਵਾਲੇ ਕਹਿੰਦੇ ਸੀਗੇ ਕਿ ਜਾ ਕੇ ਉਹਨਾਂ ਅਫਸਰਾਂ ਦੇ ਸਾਈਨ ਕਰਵਾ ਕੇ ਲਿਆਓ, ਫਿਰ ਕੰਮ ਦੇਵਾਂਗੇ। ਹੁਣ ਉਹ ਵੀ ਅਸੀਂ ਰੋਕ ਲਾਈ ਆ ਕਿ ਸਾਡੀਆਂ ਕੁੜੀਆਂ ਜਾ ਕੇ ਸਾਈਨ ਨਹੀਂ ਕਰਾਉਣਗੀਆਂ। ਉਹ ਜਿਹੜੇ ਆਪਦੇ ਬੰਦੇ ਪਾ ਕੇ ਫਰਜ਼ੀ ਲਿਆ ਕੇ ਇੱਥੇ ਬੈਠ ਕੇ ਮਸਟੋਲ ਕਢਾਉਂਦੇ ਸੀਗੇ, ਉਹ ਮਸਟੋਲ ਨਹੀਂ ਨਿਕਲਣਗੇ। ਜਿਹੜੇ ਪਿੰਡਾਂ ਦੇ ਆਏ ਹੋਏ ਮਸਟੋਲ ਆ, BDO ਦਫ਼ਤਰ ਦੇ ਵਿੱਚ ਰਿਸੀਵਿੰਗ ਆ, ਉਹਨਾਂ ਤੇ ਕੰਮ ਵਾਰੀ ਨਾਲ ਮਿਲ ਸਕਦਾ। ਉਹ ਵੀ ਅਸੀਂ ਕੰਮ ਜਿਹੜਾ ਹੈਗਾ ਬੰਦ ਕੀਤਾ ਗਿਆ। ਤਾਂ ਅੱਗੇ ਜਿਹੜੀ ਤੀਸਰੀ ਗੱਲ ਆ ਕਿ 9 ਤਰੀਕ ਨੂੰ ਵੱਡੇ ਪੱਧਰ ਤੇ ਮਨਰੇਗਾ ਮਜ਼ਦੂਰਾਂ ਦੀ ਮੀਟਿੰਗ ਆ, DC Firozpur ਨੇ ਰੱਖੀ ਹੋਈ ਆ। ਮੈਂ ਬੇਨਤੀ ਕਰੂੰਗਾ ਜਿੰਨੇ ਵੀ ਸਾਡੇ ਆਗੂ ਸਾਥੀ ਆ, ਚਾਹੇ ਮਨਰੇਗਾ ਮਜ਼ਦੂਰ ਸਾਥੀ ਨੇ, ਸਾਡੀਆਂ ਭੈਣਾਂ ਹੈ, ਕਿ ਉਹ ਹਰ ਪਿੰਡ ਦੇ ਵਿੱਚੋਂ ਇੱਕ ਜਾਂ ਦੋ ਪਿੰਡ ਆਪਣੇ ਜਿਹੜੇ ਨਿੱਜੀ ਬੰਦੇ ਆ, ਜਿਨ੍ਹਾਂ ਨਾਲ ਚੰਗੀ ਬਣੀ ਹੋਈ ਆ, ਚਾਹੇ ਉਹ ਮਨਰੇਗਾ ਮਜ਼ਦੂਰ ਆ, ਚਾਹੇ ਰਿਸ਼ਤੇਦਾਰ ਆ, ਉਹਨਾਂ ਨੂੰ ਫੋਨ ਰਾਹੀਂ ਸੂਚਿਤ ਕਰੋ ਕਿ 9 ਤਰੀਕ ਨੂੰ ਵੱਡੇ ਪੱਧਰ ਤੇ ਉੱਥੇ ਹਾਜ਼ਰੀ ਲੱਗੇਗੀ ਮਨਰੇਗਾ ਦੀ ਮਜ਼ਦੂਰਾਂ ਦੀ। ਜਿਹੜੇ ਪਿੰਡ ਦੇ ਵਿੱਚੋਂ ਇੱਕ ਬੰਦਾ ਆ ਕੇ ਨਾਮ ਲਿਖਾਉਂਦਾ ਹੈ ਕਿ ਮੇਰਾ ਨਾਮ ਆ, ਮੇਰਾ ਪਿੰਡ ਆ, ਮੈਂ ਮਨਰੇਗਾ ਦਾ ਕੰਮ ਲੈਣਾ ਚਾਹੁੰਦਾ, ਉਸ ਪਿੰਡ ਵਿੱਚ ਕੰਮ ਜ਼ਰੂਰ ਚੱਲੇਗਾ, ਉੱਥੇ ਹਾਜ਼ਰੀ ਲਾਉਣੀ ਜ਼ਰੂਰੀ ਆ। ਮੈਨੂੰ ਤੁਹਾਡੇ ਤੋਂ ਆਸ ਆ ਕਿ ਇਹ ਬਹੁਤ ਜ਼ਿੰਮੇਵਾਰੀ ਨਾਲ ਇਹ ਜਿਹੜੀ ਮੈਸੇਜ ਲਾਓਗੇ, ਕਿਉਂਕਿ ਜੇ ਤੁਸੀਂ ਕੰਮ ਲੋਕਾਂ ਦਾ ਜ਼ਿਆਦਾ ਚਲਾਓਗੇ ਤੇ ਤੁਹਾਡਾ ਇਕੱਠ ਵੀ ਵੱਡਾ ਹੋਏਗਾ। ਜੇ ਇਕੱਠ ਵੱਡਾ ਹੋਏਗਾ ਤੇ ਤੁਹਾਡੀ ਤਾਕਤ ਵੀ ਬਣੇਗੀ। ਫਿਰ ਤੁਹਾਨੂੰ ਆਹ ਰੁਲਣ ਦੀ ਲੋੜ ਨਹੀਂ ਹੈਗੀ, ਫਿਰ ਫੋਨ ਦੇ ਵਿੱਚ ਹੀ ਕੰਮ ਲੈਣ ਦੀ ਲੋੜ ਪੈਣੀ ਹੈ। ਤੇ ਚੌਥੇ ਨੰਬਰ ਤੇ ਨਾਲ ਇਸ ਮਹੀਨੇ ਦੇ ਵਿੱਚ ਵਿੱਚ ਹੀ, ਪਤਾ ਨਹੀਂ ਕਿਹੜੀ ਤਰੀਕ ਆ, 9 ਤਰੀਕ ਨੂੰ ਆਪਾਂ ਅਨਾਉਂਸਮੈਂਟ ਕਰ ਦਿਆਂਗੇ, ਇੱਕ ਪੂਰੇ ਪੰਜਾਬ ਲੈਵਲ ਤੇ ਸਾਈਕਲ ਰੈਲੀ ਕੱਢੀ ਜਾਏਗੀ।
ਸਾਈਕਲ ਰੈਲੀ ਕੱਢੀ ਜਾਏਗੀ, ਪਰ ਜਿਹੜਾ ਬੰਦਾ ਰੈਲੀ 'ਚ ਜਾਊਗਾ, ਉਹਨੂੰ ਸਾਈਕਲ ਜ਼ਰੂਰ ਮਿਲੇਗੀ, ਉਹ ਸ਼ੁਰੂ ਤੋਂ ਨਾਲ ਰਹੇਗਾ। ਤਾਂ ਹੋ ਸਕਦਾ ਮੈਂ ਇਹ ਵੀ ਗੱਲ ਪਾਸ ਕਰਾਵਾਂਗਾ ਕਿ ਜੇ ਕਿਸੇ ਨੇ ਸਾਈਕਲ ਲੈਣੀ ਹੋਈ, ਉਹ ਸਾਈਕਲ ਲੈ ਸਕਦਾ, ਜੇ ਸਾਈਕਲ ਨਾ ਲੈਣੀ ਹੋਈ ਤੇ ਸਾਈਕਲ ਦਾ ਜਿੰਨਾ ਮੁੱਲ ਹੈਗਾ, ਉਹ ਪੇਮੈਂਟ ਲੈ ਸਕਦਾ। ਇਹ ਗੱਲ ਅਸੀਂ ਪਾਸ ਕਰਵਾ ਰਹੇ ਹਾਂ ਕਿ ਕੁਝ ਬੀਬੀਆਂ ਜਿਹੜੀਆਂ ਹੈਗੀਆਂ ਸਾਈਕਲ ਨਹੀਂ ਚਲਾਉਣੀਆਂ, ਉਹਨਾਂ ਨੇ ਪਰਮਾਨੈਂਟ ਸਾਡੇ ਕੋਲ ਰਹਿਣਾ ਹੈ, ਨਾਲ ਰਹਿਣਾ ਹੈ, ਉਹਨਾਂ ਨੂੰ ਵੀ ਕੁਝ ਸਮੱਸਿਆ ਜਾਏਗਾ। ਪਰ ਜੇ ਉਹ ਸਾਈਕਲ ਲੈਣਾ ਚਾਹੁੰਦਾ ਤੇ ਸਾਈਕਲ ਲੈ ਸਕਦਾ, ਜੇ ਸਾਈਕਲ ਨਹੀਂ ਲੈਣਾ ਤੇ ਸਾਈਕਲ ਜਿੰਨੀ ਪੇਮੈਂਟ ਹੈਗੀ ਆ, ਉਹ ਸਾਈਕਲ ਜਮ੍ਹਾਂ ਕਰਾਉਣਾ ਪਏਗਾ, ਤਾਂ ਉਹ ਵੀ ਦੇਣ ਲਈ ਅਸੀਂ ਤਿਆਰ ਆ। ਤਾਂ ਤਿਆਰੀ ਕਰੀਏ ਬੜੇ ਵੱਡੇ ਪੱਧਰ ਤੇ, ਕਰੀਬ 40-50 ਆਪਣੇ ਫਿਰੋਜ਼ਪੁਰ ਚੋਂ ਹੀ ਵਰਕਰ ਜਾਣੇ ਆ। 100 ਸਾਈਕਲ ਜਿਹੜੀ ਹੈਗੀ ਆ, ਉਹ ਟਰੱਕ ਤੋਂ ਉਤਰਨੀ ਆ। ਜਦੋਂ ਟਰੱਕ ਤੋਂ ਉਤਰੇਗੀ, ਜਿਹਨੇ ਸਾਈਕਲ ਚਲਾਉਣੀ ਉਹਦੇ ਹੱਥ 'ਚ ਹੋਊਗਾ, ਉਹ ਜਾਊਗਾ ਸਾਈਕਲ ਤੇ, ਤੇ ਜਦੋਂ ਰੈਲੀ ਖਤਮ ਹੋਈ ਵਾਪਸ ਲੈ ਕੇ ਆਊਗਾ। ਤਾਂ ਇਹਦੀ ਵੀ ਤਿਆਰੀ ਕਰੀਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।